ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਜਿਹੜੀ ਰੈਸਪੀ ਬਣਾਉਣ ਲੱਗੇ, ਉਹਦੇ ਵਾਸਤੇ ਅਸੀਂ ਠੂਠੀ ਕਰ ਲਈ ਹੈ ਜੀ ਗ੍ਰੇਟ। ਜੇ ਠੂਠੀ ਨਹੀਂ ਹੋਵੇ ਤਾਂ ਤੁਸੀਂ ਇਹਦੇ ਲਈ ਜਿਹੜਾ ਨਾਰੀਅਲ ਦਾ ਬੁਰਾਦਾ ਵੀ ਲੈ ਸਕਦੇ ਜੇ। ਤੇ ਇੱਕ ਕੌਲੀ ਜਿਹੜੀ ਵੱਡੀ ਆਪਾਂ ਲੈ ਲਈ ਸੀ ਜੀ ਫੁੱਲ ਮਖਾਣਿਆਂ ਦੀ, ਤੇ ਉਹਨਾਂ ਨੂੰ ਵੀ ਆਪਾਂ ਘਿਓ, ਦੇਸੀ ਘਿਓ ਦੇ ਵਿੱਚ ਰੋਸਟ ਕਰ ਲਿਆ ਸੀ। ਬਸ ਘਿਓ ਵੀ ਤੁਹਾਨੂੰ 2-3 ਚਮਚੇ ਲੱਗੇਗਾ, ਜ਼ਿਆਦਾ ਘਿਓ ਜਿਹੜਾ ਇਹਦੀ ਲੋੜ ਨਹੀਂ ਹੈਗੀ ਘਿਓ ਦੀ। ਤੇ ਜਿਹੜੇ ਠੂਠੀ ਭੁੰਨਣ ਵੇਲੇ ਤੁਸੀਂ ਜ਼ਿਆਦਾ ਧਿਆਨ ਰੱਖਣਾ ਆ, ਕਿਉਂਕਿ ਕੜਾਹੀ ਜਿਹੜੀ ਆ ਗਰਮ ਹੋਵੇਗੀ ਤੇ ਜ਼ਿਆਦਾ ਛੇਤੀ ਜਿਹੜੇ ਆ ਉਹ ਸੜ ਜਾਂਦੀ। ਇਸ ਕਰਕੇ ਜਲਦੀ ਜਲਦੀ ਨਾਲ ਤੁਸੀਂ ਗੈਸ ਦੀ ਫਲੇਮ ਥੋੜ੍ਹੀ ਜਿਹੀ ਸਿਮ ਜਿਹੀ ਕਰਕੇ ਤੇ ਇਸ ਨੂੰ ਰੋਸਟ ਕਰ ਲੈਣਾ ਆ। ਤੇ ਫਿਰ ਇੱਥੇ ਲੈ ਲਈਏ ਜੀ ਆਪਾਂ ਖਸਖਸ, ਤੇ ਖਸਖਸ ਵਿੱਚ ਵੀ ਤੁਹਾਨੂੰ ਪਤਾ ਹੀ ਆ, ਉਹ ਵੀ ਆਪਾਂ ਘਿਓ ਵਿੱਚ ਰੋਸਟ ਕਰ ਲਈ ਸੀ, ਉਹਦੇ ਵਿੱਚ ਵੀ ਕੈਲਸ਼ੀਅਮ ਜਿਹੜਾ ਬਹੁਤ ਹੁੰਦਾ ਆ। ਤੇ ਇੱਕ ਕੌਲੀ ਆਪਾਂ ਲਈ ਸੀ ਜੀ ਭੁੱਜੇ ਹੋਏ ਚਣਿਆਂ ਦੀ। ਤੇ ਇਸ ਸਾਰੇ ਮਟੀਰੀਅਲ ਨੂੰ ਅਸੀਂ ਕਰ ਲਾਂਗੇ ਜੀ ਗ੍ਰੈਂਡ। ਜ਼ਿਆਦਾ ਪਾਊਡਰ ਜਿਹਾ ਜਿਹੜਾ ਤੁਸੀਂ ਨਹੀਂ ਬਣਾਉਣਾ, ਥੋੜ੍ਹਾ ਜਿਹਾ ਇਸ ਨੂੰ ਸੈਮੀ ਜਿਹਾ ਰੱਖਣਾ ਆ। ਤੇ ਸਾਰੇ ਮਟੀਰੀਅਲ ਨੂੰ ਬਣਾ ਕੇ ਫਿਰ ਆਪਾਂ ਮੇਜ਼ਰ ਕਰਕੇ ਰੱਖ ਲੈਣਾ। ਤੇ ਇੱਧਰ ਅਸੀਂ ਬਣਾਏ ਆ ਜੀ ਗੁੜ ਦੀ ਚਾਸ਼ਨੀ। ਚਾਸ਼ਨੀ ਵਗੈਰਾ ਜਿਹੜੀ ਤੁਸੀਂ ਨਹੀਂ ਬਣਾਉਣੀ, ਸਿਰਫ ਜਸਟ ਗੁੜ ਪਾ ਕੇ ਜਿੰਨੇ ਤੁਹਾਡਾ ਮਟੀਰੀਅਲ ਹੋਵੇ ਓਨਾ ਤੁਸੀਂ ਹਾਫ ਜਿਹੜਾ ਗੁੜ ਲੈਣਾ ਆ। ਜਿੱਦਾਂ ਦੋ ਕੌਲੀਆਂ ਤੁਹਾਡਾ ਮਟੀਰੀਅਲ ਹੋਵੇਗਾ ਤਾਂ ਇੱਕ ਕੌਲੀ ਜਿਹੜੀ ਗੁੜ ਦੀ ਲੈ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ 2-3 ਚਮਚੇ ਇਸ ਨੂੰ ਮੈਲਟ ਹੀ ਕਰਨਾ ਆ। ਜ਼ਿਆਦਾ ਚਾਸ਼ਨੀ ਵਗੈਰਾ ਜਿਹੜੀ ਆ ਉਹ ਨਹੀਂ ਬਣਾਉਣੀ। ਤੇ ਬਿਲਕੁਲ ਤੁਹਾਡੀ ਆਸਾਨ ਜਿਹੀ ਰੈਸਪੀ ਜਿਹੜੀ ਆ ਬੜੀ ਜਲਦੀ ਨਾਲ ਬਣ ਕੇ 15-20 ਮਿੰਟਾਂ ਵਿੱਚ ਜਿਹੜੀ ਉਹ ਤਿਆਰ ਹੋ ਜਾਵੇਗੀ ਔਰ ਟੇਸਟੀ ਤੇ ਬਹੁਤ ਹੀ ਬਣੇਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਫੁੱਲ ਮਖਾਣੇ ਵਿੱਚ ਕੈਲਸ਼ੀਅਮ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ। ਸਾਨੂੰ ਆਪਣੀ ਡੇਲੀ ਯੂਜ਼ ਵਿੱਚ ਜ਼ਰੂਰ ਇਹਨਾਂ ਨੂੰ ਆਪਣੀ ਡਾਈਟ ਵਿੱਚ ਜਿਹੜਾ ਸ਼ਾਮਲ ਜਿਹੜਾ ਉਹ ਕਰਨਾ ਚਾਹੀਦਾ ਆ। ਜੇ ਮੰਨ ਲਓ ਤੁਹਾਡੇ ਕੋਲ ਉੱਦਾਂ ਫੁੱਲ ਮਖਾਣੇ ਜਿਹੜੇ ਉਹ ਨਹੀਂ ਖਾਧੇ ਜਾਂਦੇ, ਤਾਂ ਤੁਸੀਂ ਇਹ ਵਾਲੀ ਰੈਸਪੀ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਇਸ ਨੂੰ ਬਣਾ ਕੇ ਤੇ ਰੱਖ ਲਓ ਫਰਿੱਜ ਵਿੱਚ, ਤੇ 2 ਹਫ਼ਤੇ ਤੱਕ ਤੁਹਾਡੀ ਜਿਹੜੀ ਆ ਇਹ ਵਾਲੀ ਮਠਿਆਈ ਜਿਹੜੀ ਚੱਲ ਜਾਏਗੀ। ਤੇ ਨਾਲੇ ਚਾਹ ਦਾ ਸਵਾਦ ਕਰੋ ਜੀ ਦੁੱਗਣਾ, ਤੇ ਨਾਲੇ ਜਿਹੜੀ ਆ ਹੈਲਦੀ ਤੇ ਹੈ ਹੀ ਹੈ ਆ, ਕਿਉਂਕਿ ਕੈਲਸ਼ੀਅਮ ਜਿਹੜਾ ਆ ਖਸਖਾਸ ਵਿੱਚ ਵੀ ਬਹੁਤ ਜ਼ਿਆਦਾ ਹੁੰਦਾ ਆ, ਪਲੱਸ ਫੁੱਲ ਮਖਾਣਿਆਂ ਵਿੱਚ ਵੀ। ਔਰ ਜਦੋਂ ਨਾਰੀਅਲ ਵਿੱਚ ਇਹਦਾ ਐਡ ਕਰ ਲਿਆ ਤਾਂ ਸਵਾਦ ਜਿਹੜਾ ਬਹੁਤ ਹੀ ਵਧੀਆ ਜਿਹੜਾ ਬਣ ਕੇ ਇਹਦੇ ਵਿੱਚ ਤਿਆਰ ਹੋ ਜਾਂਦਾ। ਹੁਣ ਮਿਕਸਰ ਥੋੜ੍ਹਾ ਜਿਹਾ ਮੈਨੂੰ ਡਰਾਈ ਲੱਗਦਾ ਪਿਆ ਸੀ, ਕਿਉਂਕਿ ਕੋਕੋਨਟ ਨਾਲ ਜ਼ਿਆਦਾ ਡਰਾਈ ਜਿਹਾ ਹੋ ਜਾਂਦਾ ਹੈ। ਜੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ, ਸੋਰੀ, ਘਿਓ ਵੀ ਪਾ ਸਕਦੇ ਜੀ, ਬਟ ਮੈਂ ਇਹਦੇ ਵਿੱਚ ਪਾ ਲਿਆ ਸੀ ਜੀ ਦੁੱਧ। ਦੁੱਧ ਨਾਲ ਬਿਲਕੁਲ ਵੀ ਖਰਾਬ ਹੋਣ ਦਾ ਕੋਈ ਡਰ ਨਹੀਂ ਹੈਗਾ। ਤੁਸੀਂ ਇਸ ਨੂੰ ਫਰਿੱਜ ਵਿੱਚ 2 ਹਫ਼ਤੇ ਤੱਕ ਚਲਾ ਸਕਦੇ ਜੀ ਤੇ ਵਧੀਆ ਜਿਹੜੀ ਤੁਹਾਡੀ ਜਿਹੜੀ ਆ ਉਹ ਚੱਲ ਜੇਗੀ ਔਰ ਮਠਿਆਈ ਦਾ ਸਵਾਦ ਬਹੁਤ ਹੀ ਜ਼ਿਆਦਾ ਹੋਵੇਗਾ। ਇੱਕ ਵਾਰ ਤੁਸੀਂ ਬਣਾ ਕੇ ਖਾਓਗੇ ਔਰ ਜੇ ਤੁਸੀਂ ਕਿਸੇ ਨੂੰ ਵੀ ਖਵਾਓਗੇ ਤਾਂ ਉਹ ਵੀ ਤੁਹਾਡੇ ਕੋਲ ਰੈਸਪੀ ਜਿਹੜੀ ਇਹਦੀ ਜ਼ਰੂਰ ਪੁੱਛੇਗਾ। ਤੇ ਵੀਡੀਓ ਚੱਲਦੇ ਚੱਲਦੇ ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦੇਣਾ ਔਰ ਸ਼ੇਅਰ ਵੀ ਜ਼ਰੂਰ ਕਰ ਦੇਣਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ।
ਤੇ ਹਾਂਜੀ, ਹੁਣ ਅਸੀਂ ਇਹਦਾ ਮਿਕਸਚਰ ਜਿਹੜਾ ਸਾਡਾ ਹੋ ਗਿਆ ਜੀ ਰੈਡੀ। ਤੇ ਆਪਾਂ ਇੱਕ ਲੈ ਲਈ ਆ ਪਲੇਟ ਵਗੈਰਾ ਲੈ ਲੈਣੀ ਤੁਸੀਂ ਜਿਹੜੀ ਟਰੇ, ਤੇ ਉਹਨੂੰ ਥੋੜ੍ਹਾ ਜਿਹਾ ਕਰ ਲੈਣਾ ਜੀ ਗਰੀਸ ਘਿਓ ਦੇ ਨਾਲ। ਤੇ ਫਿਰ ਅਸੀਂ ਇਹਦੇ ਵਿੱਚ ਬਣਾ ਦਾਂਗੇ ਜੀ ਪੀਸ। ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਨਾ। ਤੇ ਸਾਡੀ ਹੁਣ ਜਿਹੜੀ ਆ ਰੈਸਪੀ ਬਣ ਕੇ ਹੋ ਗਈ ਆ ਰੈਡੀ, ਤੇ ਲਾਈਕ ਜ਼ਰੂਰ ਕਰ ਦਿਓ। ਹਾਂਜੀ, ਤੇ ਇੱਧਰ ਅਸੀਂ ਬਣਾਉਣ ਲੱਗੇ ਹਾਂ ਜੀ ਸਟਰੇਟ ਸਲਵਾਰ। ਸਟਰੇਟ ਸਲਵਾਰ ਜਿਹੜੀ ਬਹੁਤ ਹੀ ਆਸਾਨ ਤਰੀਕੇ ਨਾਲ, ਜਿਹੜਾ ਕੱਪੜੇ ਨੂੰ ਆਪਾਂ ਕਰ ਲਿਆ ਜੀ 4 ਫੋਲਡ, 4 ਫੋਲਡ ਕਰਕੇ ਤੇ ਫਿਰ ਅਸੀਂ ਜਿਹੜੀ ਆ ਇਹਦਾ ਮੇਜ਼ਰਮੈਂਟ ਕਰ ਲੈਣਾ ਹੈ। ਜਿੱਦਾਂ ਮੇਰੀ ਸਲਵਾਰ ਜਿਹੜੀ ਆ ਮੈਂ 33 ਇੰਚ ਜਿਹੜੀ ਆ ਲੈਂਥ ਲੈ ਲਈ ਸੀ, 33 ਲੈਂਥ ਲੈ ਲਈ ਹੈ। ਤੇ ਦੂਸਰੀ ਸਾਈਡ ਤੋਂ ਆਸਨ ਜਿਹੜਾ ਮੈਂ ਲਿਆ ਸੀ 15 ਇੰਚ। 15 ਇੰਚ ਆਸਨ ਕਿਉਂ ਲਿਆ ਆ, ਉਹ ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਆਪਾਂ 15 ਇੰਚ ਆਸਨ ਕਿਉਂ ਲੈਣਾ ਆ। 15 ਇੰਚ ਆਸਨ ਅਸੀਂ ਇਸ ਕਰਕੇ ਲੈਣਾ ਕਿ ਇਹਦੇ ਆਸਨ ਤੋਂ ਆਪਾਂ 2 ਇੰਚ ਜਿਹੜੀ ਆ, ਜਿਹੜਾ 2 ਇੰਚ ਦਾ ਜਿਹੜਾ ਕੱਪੜਾ ਆ, ਉਹ ਥੋੜ੍ਹਾ ਜਿਹਾ ਦੂਸਰੀ ਜਿਹੜੀ ਆ ਲੈਂਥ ਦੇ ਅਕੋਰਡਿੰਗ ਉੱਧਰ ਨੂੰ ਥੋੜ੍ਹਾ ਜਿਹਾ ਜਿਹੜਾ ਪੌਂਚੇ ਵਾਲੀ ਸਾਈਡ ਨੂੰ ਆਪਾਂ ਡਾਊਨ ਰੱਖਣਾ ਆ ਤੇ ਆਸਨ ਵਾਲੀ ਸਾਈਡ ਤੋਂ ਅਪ ਰੱਖਣਾ ਆ। ਤੇ ਇਹਦੇ ਨਾਲ ਜਿਹੜੀ ਸਲਵਾਰ ਕਈ ਵਾਰੀ ਜਦੋਂ ਆਪਾਂ ਸਟ੍ਰੇਟ ਸਲਵਾਰ ਬਣਾਉਂਦੇ ਹਾਂ ਤੇ ਬੈਕ ਸਾਈਡ ਤੋਂ ਜਿਹੜੀ ਚੱਕੀ ਜਾਂਦੀ, ਪੌਂਚਿਆਂ ਤੋਂ ਚੱਕੀ ਜਾਂਦੀ ਆ, ਉਹ ਇਸ ਤਰੀਕੇ ਨਾਲ ਤੁਸੀਂ ਕੱਟੋਗੇ ਤੇ ਬਿਲਕੁਲ ਵੀ ਚੱਕੀ ਜਿਹੜੀ ਆ ਉਹ ਨਹੀਂ ਜਾਊਗੀ ਔਰ ਸਲਵਾਰ ਤੁਹਾਡੀ ਬੜੀ ਵਧੀਆ ਬਣ ਕੇ ਤਿਆਰ ਹੋਵੇਗੀ। ਤੇ ਇੱਥੇ ਫਿਰ ਤੁਸੀਂ ਸਕੇਲ ਜਿਹੜਾ ਇੱਦਾਂ ਦੀ ਜਿਹੜੀ ਆ ਪਜਾਮੇ ਵਗੈਰਾ ਜਿਹੜੇ ਕੱਟਣ ਵਾਸਤੇ ਤੁਸੀਂ ਟਰੋਜ਼ਰ ਵਗੈਰਾ ਕੱਟਣ ਵਾਸਤੇ ਫੱਟੀ ਯੂਜ਼ ਕਰਦੇ ਹੋ, ਉਹ ਤੁਸੀਂ ਲੈ ਲੈਣੀ ਤੇ ਉਹਦੇ ਨਾਲ ਤੁਸੀਂ ਜਿਹੜੀ ਹੈ ਇਹਦੀ ਸ਼ੇਪ ਬਣਾਉਣੀ ਹੈ ਤੇ ਸ਼ੇਪ ਵਧੀਆ ਵਧੀਆ ਜਿਹੜੀ ਬਣ ਕੇ ਹੋ ਜਾਏਗੀ ਜੀ ਰੈਡੀ। ਤੇ ਹੁਣ ਅਸੀਂ ਇਹਦੀ ਕਰ ਲਾਂਗੇ ਜੀ ਕਟਿੰਗ। ਤੇ ਫਿਰ ਅਸੀਂ ਜਿਹੜੀ ਆ 6.5 ਇੰਚ ਜਿਹੜੀ ਆ ਲੈਣੀ ਹੈ ਇਹਦੀ ਬੈਲਟ, ਤੇ ਬਹੁਤ ਹੀ ਜਲਦੀ ਨਾਲ ਬਣ ਜਾਂਦੀ ਹੈ ਔਰ ਸੀਪ ਜਾਂਦੀ ਹੈ। ਔਰ ਪਲੱਸ ਜਿਹੜਾ ਮਤਲਬ ਕਿ ਹੁਣ ਅੱਜ ਕਈਆਂ ਨੂੰ ਮਤਲਬ ਕਿ ਡੇਲੀ ਵੇ ਵਾਸਤੇ, ਜੇ ਘਰ ਵਾਸਤੇ ਜੇ ਸੂਟ ਜ਼ਿਆਦਾ ਹੈਵੀ ਸਲਵਾਰਾਂ ਜਿਹੜੀਆਂ ਉਹ ਨਹੀਂ ਪਾਈਆਂ ਜਾਂਦੀਆਂ, ਤਾਂ ਇਹ ਜਿਹੜੀ ਸਲਵਾਰ ਮਤਲਬ ਕਿ ਇਸ ਤਰੀਕੇ ਨਾਲ ਬਣਾਓਗੇ ਤਾਂ ਬਿਲਕੁਲ ਵੀ ਤੁਹਾਨੂੰ ਇੱਦਾਂ ਨਹੀਂ ਲੱਗੇਗਾ ਕਿ ਤੁਸੀਂ ਸਲਵਾਰ ਪਾਈ ਹੈ ਕਿ ਜਾਂ ਟਰੋਜ਼ਰ ਪਾਇਆ। ਬਹੁਤ ਹੀ ਵਧੀਆ ਲੁਕਿੰਗ ਵਾਈਜ਼ ਵੀ ਵਧੀਆ ਹੈ ਤੇ ਲਾਈਟ ਵੇਟ ਵੀ ਜਿਹੜੀ ਬਣ ਜਾਏਗੀ। ਤੇ ਇੱਕ ਜਿਹੜੀ ਆ ਸਿਲਾਈ ਜਿਹੜੀ ਆ ਉਹ ਬਹੁਤ ਹੀ ਜਲਦੀ ਜਿਹੜੀ ਆ ਹੋ ਜਾਂਦੀ ਹੈ। ਤੇ ਹੁਣ ਸਾਡੀ ਹੋ ਗਈ ਹੈ ਜੀ ਕਟਿੰਗ। ਤੇ ਹੁਣ ਅਸੀਂ ਕੱਟਾਂਗੇ ਜੀ ਬੈਲਟ। ਬੈਲਟ ਆਪਾਂ ਲਵਾਂਗੇ ਜੀ 6.5 ਇੰਚ। 6.5 ਇੰਚ ਬੈਲਟ ਦੀ ਜਿਹੜੀ ਆਪਾਂ ਚੌੜਾਈ ਲੈਣੀ ਹੈ ਤੇ ਲੰਬਾਈ ਇਹਦੀ ਲਵਾਂਗੇ ਜੀ ਆਪਾਂ 22 ਇੰਚ। 22 ਇੰਚ ਆਪਾਂ ਇਹਦੀ ਲੰਬਾਈ ਲਵਾਂਗੇ। ਤੇ ਫਿਰ ਜਿਹੜੀ ਆ ਸਾਡੀ ਆਪਾਂ ਕੀ ਇਹਦੀ ਜਿਹੜੀ ਆ ਬੈਕ ਸਾਈਡ ਤੇ ਵੀ ਅਸੀਂ, ਮੈਂ ਜਿਹੜੀ ਸਟਿਚਿੰਗ ਦੀ ਵੀਡੀਓ ਕਟਿੰਗ ਦੀ ਪਾਈ ਹੈ, ਸਟਿਚਿੰਗ ਦੀ ਨਹੀਂ ਪਾਈ, ਬਟ ਉਹ ਜੇ ਤੁਸੀਂ ਚਾਹੋ ਤੇ ਮੈਂ ਪਾਵਾਂਗੀ, ਬਟ ਜੇ ਨਹੀਂ ਤੇ ਤੁਸੀਂ ਇਹਨੂੰ ਜਿਹੜੀ ਆ ਬੈਕ ਸਾਈਡ ਤੇ ਵੀ ਦੋ ਚੋਣਾਂ ਜ਼ਰੂਰ ਪਾਉਣੀਆਂ ਨੇ, ਕਿਉਂਕਿ ਉਹਦੇ ਨਾਲ ਵੀ ਜਿਹੜੀ ਆ ਤੁਹਾਡੀ ਪੌਂਚਿਆਂ ਤੋਂ ਸਲਵਾਰ ਬਿਲਕੁਲ ਵੀ ਚੱਕੀ ਨਹੀਂ ਜਾਵੇਗੀ। ਬੜੀ ਆਸਾਨ ਤਰੀਕੇ ਨਾਲ ਜਿਹਨੂੰ।